ਅੰਮ੍ਰਿਤਪਾਲ ਦੀ MPਸ਼ਿਪ ਰੱਦ ਕਰਨ ਨੂੰ ਲੈ ਕੇ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਦਾਇਰ ਕੀਤੀ ਗਈ ਆ। ਜਿਹੜੇ ਵਕੀਲ ਦੇ ਵੱਲੋਂ ਪਟੀਸ਼ਨ ਦਾਇਰ ਕੀਤੀ ਗਈ ਆ, ਉਹ ਸਾਡੇ ਨਾਲ ਇਸ ਮੁਲਾਕਾਤ ਦੇ ਵਿੱਚ ਨੇ, ਰਾਹੁਲ ਕੁਮਾਰ। ਰਾਹੁਲ ਜੀ, ਕੀ ਫੈਕਟਸ ਹੈਗੇ ਨੇ ਤੁਹਾਡੇ ਕੋਲ ਲੀਗਲ ਤੌਰ ਤੇ ਜਿਹੜਾ ਤੁਸੀਂ ਇਹ ਚੈਲੰਜ ਕਰ ਰਹੇ ਹੋ?
ਦੇਖੋ ਜੀ, ਜਿਹੜੇ ਪਟੀਸ਼ਨਰ ਨੇ, ਉਹਨਾਂ ਨੇ ਇੰਡੀਪੈਂਡੈਂਟ ਇਲੈਕਸ਼ਨ ਕੰਟੈਸਟ ਕੀਤਾ ਹੈ ਅੰਮ੍ਰਿਤਪਾਲ ਹੁਣਾਂ ਦੇ ਅਗੇਂਸਟ। ਉਹਨਾਂ ਵੱਲੋਂ ਅੰਮ੍ਰਿਤਪਾਲ ਦੇ ਖਿਲਾਫ ਆਬਜੈਕਸ਼ਨ ਰੇਜ਼ ਕੀਤੇ ਗਏ ਸੀ ਵੀ ਉਹਨਾਂ ਵੱਲੋਂ ਪ੍ਰੋਪਰ ਡਿਟੇਲ ਨਹੀਂ ਦਿੱਤੀ ਗਈ ਨੋਮੀਨੇਸ਼ਨ ਫਾਰਮ ਦੇ ਵਿੱਚ, ਔਰ ਕੁਝ ਮੈਂਡੇਟਰੀ ਪ੍ਰੋਵੀਜ਼ਨ ਹੁੰਦੀਆਂ ਵਾ ਜਿਹੜੀਆਂ ਨੂੰ ਉਹਨਾਂ ਨੇ ਫੋਲੋ ਅਪ ਨਹੀਂ ਕੀਤਾ ਜਾਂ ਉਹਦੀ ਪਾਲਣਾ ਨਹੀਂ ਕੀਤੀ, ਜਿਹਦੇ ਕਰਕੇ ਕੈਂਡੀਡੇਟ ਜਿਹੜੇ ਇੰਡੀਪੈਂਡੈਂਟ ਕੈਂਡੀਡੇਟ ਸੀ ਇਸ ਵੇਲੇ ਪਟੀਸ਼ਨਰ ਨੇ, ਜਿਨ੍ਹਾਂ ਨੇ ਅੰਮ੍ਰਿਤਪਾਲ ਦੇ ਖਿਲਾਫ ਕੇਸ ਫਾਈਲ ਕੀਤਾ, ਉਹਨਾਂ ਨੇ ਆਬਜੈਕਸ਼ਨ ਰੇਜ਼ ਕੀਤਾ ਰਿਟਰਨਿੰਗ ਆਫੀਸਰ ਦੇ ਕੋਲ ਕਿ ਰਿਟਰਨਿੰਗ ਆਫੀਸਰ ਨੂੰ ਆਬਜੈਕਸ਼ਨ ਬਾਈ ਲਾਜ਼ ਅਸੀਂ ਫਾਈਲ ਕੀਤਾ, ਔਰ ਉਹਦੇ ਵਿੱਚ ਟੋਟਲ ਤੇਰਾਂ ਆਬਜੈਕਸ਼ਨ ਅਸੀਂ ਰੇਜ਼ ਕੀਤੇ ਆ। ਤੇਰਾਂ ਆਬਜੈਕਸ਼ਨ ਦੇ ਵਿੱਚ ਉਹਦੇ ਵਿੱਚ ਪ੍ਰੋਪਰ ਡਿਟੇਲ ਆ ਕਿ ਧਾਰਮਿਕ ਅਦਾਰਿਆਂ ਦੇ ਉੱਪਰ ਜਾ ਕੇ ਪ੍ਰਚਾਰ ਕਰਨਾ ਚੋਣ ਦਾ, ਧਾਰਮਿਕ ਧਰਮ ਨੂੰ ਪਲੇਟਫਾਰਮ ਬਣਾਉਣਾ, ਧਰਮ ਨੂੰ ਵੋਟ ਬੈਂਕ 'ਚ ਕਨਵਰਟ ਕਰਨਾ, ਥਰਡ ਜਿਹੜਾ ਬੈਂਕ ਡਿਟੇਲ ਨਾ ਦੇਣਾ, ਔਰ ਜਿਹੜੀ ਇੰਟਰਨੈਸ਼ਨਲ ਫੰਡਿੰਗ ਹੋਈ ਆ ਉਹਦੀ ਪ੍ਰੋਪਰ ਜਿਹੜੀ ਡਿਟੇਲ ਆ ਉਹ ਅੰਮ੍ਰਿਤਪਾਲ ਵੱਲੋਂ ਨੋਮੀਨੇਸ਼ਨ ਫਾਰਮ ਦੇ ਵਿੱਚ ਨਹੀਂ ਦਿੱਤੀ ਗਈ, ਔਰ ਜਿੰਨੇ ਵੀ ਉਹਨਾਂ ਦੇ ਵਲੰਟੀਅਰ ਔਰ ਵਰਕਰ ਸੀਗੇ ਉਹਨਾਂ ਦੀ ਡਿਟੇਲ ਨਾ ਤਾਂ ਲੋਕਲ ਅਥਾਰਟੀ ਕੋਲ ਸੀਗੀ ਤੇ ਨਾ ਹੀ ਕੈਂਡੀਡੇਟ ਨੇ ਉਹ ਪ੍ਰੋਵਾਈਡ ਕੀਤੀ, ਜੋ ਕਿ ਉਹ ਮੈਂਡੇਟਰੀ ਹੈ, ਬਹੁਤ ਜ਼ਿਆਦਾ ਕੰਪਲਸਰੀ ਆ। ਅਗਰ ਉਹਨਾਂ ਵੱਲੋਂ ਇਹ ਡਿਟੇਲ ਨਹੀਂ ਦਿੱਤੀ ਗਈ ਤੇ ਇਹਦਾ ਮਤਲਬ ਇਹ ਆ ਵੀ ਅਨਫੇਅਰ ਮੈਨਰ ਦੇ ਨਾਲ ਇਹ ਇਲੈਕਸ਼ਨ ਹੋਇਆ, ਤੇ ਅਨਫੇਅਰ ਮੈਨਰ ਦੇ ਨਾਲ ਇਲੈਕਸ਼ਨ ਕਰਨ ਦੇ ਕਾਰਨ ਹੀ ਉਹ ਜਿਹੜਾ ਇੰਨੀ ਹੈਵੀ ਲੀਡ ਦੇ ਨਾਲ ਜਿੱਤੇ ਆ ਜੀ।
ਨਹੀਂ, ਉਹ ਤਾਂ ਲੋਕ ਫਤਵਾ ਸੀ ਨਾ, ਲੋਕਾਂ ਨੇ ਐਡਾ ਵੱਡਾ ਮਾਰਜਨ ਅੰਮ੍ਰਿਤਪਾਲ ਨੂੰ ਦਿੱਤਾ, ਉਹ ਤਾਂ ਲੋਕ ਫਤਵਾ ਸਾਫ਼ ਨਜ਼ਰ ਆਉਂਦਾ ਹੈ ਕਿ ਇੱਕ ਲਹਿਰ ਦੇ ਨਾਲ ਉਹ ਕੋਈ ਇੱਕ ਇੰਡੀਵਿਜੂਅਲ ਕੁਝ ਨਹੀਂ ਕਰ ਸਕਦਾ ਉੱਤੇ। ਜਿਸ ਤਰ੍ਹਾਂ ਦੇ ਤੁਸੀਂ ਐਲੀਗੇਸ਼ਨਸ ਜਾਂ ਜਿਸ ਤਰ੍ਹਾਂ ਦੇ ਫਾਲ ਲੋ ਫਾਲ ਤੁਸੀਂ ਕਹਿੰਦੇ ਕਿ ਇਹ ਹੈਗੇ ਨੇ ਕਿ ਜਿਹੜੇ ਮਦਦ ਕੀਤੀ ਗਈ ਹੈ ਅਥਾਰਟੀ ਦੇ ਵੱਲੋਂ ਵੀ ਉਹਨਾਂ ਨੂੰ, ਪਰ ਇਹ ਤਾਂ ਨਹੀਂ ਹੋ ਸਕਦਾ ਨਾ ਇੰਨੇ ਲੋਕ, ਉਹ ਕੁਝ ਨੰਬਰਸ ਤੇ ਪੰਜ ਸੌ ਚਾਰ ਸੌ ਹਲਕੇ ਨੰਬਰਸ ਦੀ ਗੱਲ ਹੁੰਦੀ ਹੈ, ਇੱਕ ਮਾਰਜਨ ਨਹੀਂ ਹੋ ਸਕਦਾ ਨਾ।
ਦੇਖੋ, ਧਰਮ ਨੂੰ ਪਲੇਟਫਾਰਮ ਬਣਾ ਬਣਾ ਕੇ ਇਲੈਕਸ਼ਨ ਨਹੀਂ ਕੰਟੈਸਟ ਕੀਤਾ ਜਾ ਸਕਦਾ, ਜੋ ਕਿ ਅੰਮ੍ਰਿਤਪਾਲ ਨੇ ਸਿੱਧੇ ਤੌਰ ਤੇ ਕੀਤਾ। ਉਹਦਾ ਇਲੈਕਸ਼ਨ ਮੈਨੀਫੈਸਟੋ ਜਿਹੜਾ ਆ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਡਿਸਪਲੇ ਕੀਤਾ ਗਿਆ, ਉਹਦੇ ਜਿਹੜਾ ਚੋਣ ਪ੍ਰਚਾਰ ਆ ਧਾਰਮਿਕ ਸਭਾਵਾਂ, ਜਨ ਸਭਾਵਾਂ ਦੇ ਵਿੱਚ ਕੀਤਾ ਗਿਆ। ਉਹਦੇ ਵੱਲੋਂ ਕੋਈ ਵੀ ਇਲੈਕਸ਼ਨ ਕੰਪੇਨ ਨਹੀਂ ਕੀਤੀ ਗਈ ਡਾਇਰੈਕਟਲੀ, ਉਹਨੇ ਗੁਰਦੁਆਰਾ ਮੰਦਰਾਂ ਨੂੰ ਹੀ ਟਾਰਗੇਟ ਕਰਕੇ ਜਿਹੜਾ ਉਹ ਵੋਟਾਂ ਆਪਣੇ ਫੇਵਰ 'ਚ ਲਿੱਤੀਆਂ, ਜਦ ਕਿ ਇਲੈਕਸ਼ਨ ਗਾਈਡਲਾਈਨਸ ਨੇ ਵੀ ਅਸੀਂ ਧਰਮ ਨੂੰ ਔਰ ਧਾਰਮਿਕ ਸਥਾਨਾਂ ਨੂੰ ਚੋਣ ਪ੍ਰਚਾਰ ਦੇ ਲਈ ਵਰਤ, ਜੇ ਉਹ ਚੋਣ ਪ੍ਰਚਾਰ ਲਈ ਉਹਨੂੰ ਵਰਤਦੇ, ਇਹਦਾ ਮਤਲਬ ਇਹ ਆ ਵੀ ਇਲੈਕਸ਼ਨ ਗਾਈਡਲਾਈਨਸ ਦੀ ਵਾਇਲੇਸ਼ਨਸ ਆ।
ਸਾਰੇ ਨਤਮਸਤਕ ਹੋਣ ਦੇ ਲਈ ਜਾਂਦੇ ਨੇ, ਬਹੁਤ ਵੱਡੇ ਵੱਡੇ ਲੀਡਰ ਜਾਂਦੇ ਨੇ ਆਪਣੇ ਆਪਣੇ, ਜਿਹੜਾ ਦੇਸ਼ ਦੀ ਕਿਸ ਤਰ੍ਹਾਂ ਦੀ ਰਾਜਨੀਤੀ ਉਹ ਵੀ ਤੁਹਾਨੂੰ ਪਤਾ ਹੋਣਾ, ਸਭ ਪਤਾ ਹੈ, ਆਸਥਾ ਦੇ ਤੌਰ ਤੇ ਹੋ ਸਕਦਾ।
ਦੇਖੋ ਇਮੋਸ਼ਨਲ, ਹਾਂ ਦੇਖੋ, ਕੈਂਡੀਡੇਟ ਜਾ ਕੇ ਮੱਥਾ ਟੇਕ ਸਕਦਾ, ਤਾਂ ਉੱਥੇ ਜਾ ਕੇ As a as a common man ਮੱਥਾ ਟੇਕ ਸਕਦਾ, ਉੱਥੇ ਜਾ ਕੇ ਨਤਮਸਤਕ ਹੋ ਸਕਦਾ, ਪਰ ਇਹਦਾ ਮਤਲਬ ਇਹ ਨਹੀਂ ਆ ਵੀ ਉਹਦੇ ਪ੍ਰਚਾਰ ਦੇ ਲਈ ਉਹ ਧਾਰ- ਜਨ ਧਾਰਮਿਕ ਸਭਾ ਨੂੰ ਜਨਸਭਾ ਦੇ ਵਿੱਚ ਕਨਵਰਟ ਕਰ ਦਿੱਤਾ ਜਾਵੇ। ਇਹ ਕਿਤੇ ਵੀ ਨਹੀਂ ਲਿਖਿਆ ਜੀ।
ਤੁਹਾਨੂੰ ਲੱਗਦਾ ਕਿ ਕੋਰਟ ਦੇ ਵਿੱਚ ਇਹ ਪਟੀਸ਼ਨ ਆ ਤੁਹਾਡੀ ਕੋਈ ਸਟੈਂਡ ਕਰੇਗੀ, ਕੋਈ ਜਿਹੜਾ ਇਸ ਦਾ ਬਣੇਗਾ? ਕਿਉਂਕਿ ਕੋਰਟ ਮਸਲੇ ਨੂੰ ਬੜਾ ਡੀਪਲੀ ਦੇਖੇਗਾ, ਉਹ ਇਸ ਤਰ੍ਹਾਂ ਨਹੀਂ ਹੈ। ਤੇ ਜੇ ਉੱਥੇ ਜਾ ਕੇ ਤੁਸੀਂ ਜਿਹੜਾ ਇੱਕ ਉਹ ਨਿਕਲਦਾ ਕਿ ਖਾਸ ਖਾਮ ਖਾ ਦੀ ਜਿਹੜੀ ਇੱਕ ਪਬਲਿਸਿਟੀ ਲਈ ਇੱਕ ਦਾਇਰ ਕੀਤਾ ਗਿਆ ਮਸਲਾ।
ਦੇਖੋ, ਬਾਈ ਲਾਅ ਪ੍ਰੋਸੀਜਰ ਫੋਲੋ ਕਰਕੇ ਹੀ ਅਸੀਂ ਰਿਟ ਪਟੀਸ਼ਨ ਦਾਇਰ ਕੀਤੀ ਹੈ। ਪਟੀਸ਼ਨਰ ਨੇ ਪਹਿਲਾਂ ਆਬਜੈਕਸ਼ਨ ਰੇਜ਼ ਕੀਤੇ ਰਿਟਰਨਿੰਗ ਆਫੀਸਰ ਦੇ ਕੋਲ। ਰਿਟਰਨਿੰਗ ਆਫੀਸਰ ਦੇ ਕੋਲ ਕੋਈ ਰਿਟਨ ਦੇ ਵਿੱਚ ਉਹਦਾ ਜਵਾਬ ਨਹੀਂ ਆਇਆ। ਈਵਨ ਉਹਨਾਂ ਨੇ ਵਰਬਲੀ ਵੀ ਇਨਫੋਰਮ ਨਹੀਂ ਕੀਤਾ। ਕੁਝ ਮੈਂਡੇਟਰੀ ਟਾਈਮ ਦੇ ਵਿੱਚ ਉਹਨਾਂ ਨੂੰ ਜਵਾਬ ਦੇਣਾ ਚਾਹੀਦਾ ਸੀ, ਉਹ ਨਹੀਂ ਦਿੱਤਾ। ਇਸ ਲਈ ਅਸੀਂ ਮਾਨਯੋਗ ਅਦਾਲਤ ਦੇ ਕੋਲ ਇਹਦੀ ਰਿਟ ਦਾਇਰ ਕੀਤੀ ਹੈ।
ਤੁਹਾਡੇ ਕੋਲੇ ਪ੍ਰੋਸੀਜਰ ਆ ਜਿਹੜਾ ਤੁਸੀਂ ਉਹਨੂੰ ਫੋਲੋ ਕੀਤਾ ਹੈ।
ਬਿਲਕੁਲ ਜੀ, ਬਿਲਕੁਲ ਜੀ, ਤਾਂ ਹੀ ਅਸੀਂ ਮਾਨਯੋਗ ਅਦਾਲਤ ਦੇ ਕੋਲ ਪਹੁੰਚੇ ਜੀ। ਰਾਈਟ ਹੈ ਜੀ।